ਜੀ ਦੇਖ ਸਕਦੇ ਹੋ, ਆਹ ਦੇਖੋ ਸਾਰੇ ਬਜ਼ੁਰਗ, ਇਹ ਤਾਂ ਬਜ਼ੁਰਗ ਨੇ, ਜੀਭ ਵਾਲੀ ਗੋਲੀ ਲੈਣ ਆਏ ਨੇ, ਕੱਲੇ ਕੱਲੇ ਨਾਲ ਗੱਲ ਵੀ ਕਰਾਂਗੇ। ਆਹ ਦੇਖ ਸਕਦੇ ਹੋ ਤਸਵੀਰਾਂ।
ਇੱਥੇ ਪੈਣ ਲਾਓ ਜੀ ਗੋਲੀਆਂ, ਸਾਡੀਆਂ ਬਹੁਤ ਦੁਖੀ ਆਂ ਅਸੀਂ।
ਜਮੀ ਨਹੀਂ ਛੱਡਿਆ ਨਸ਼ਾ?
ਨਾ, ਮਤਲਬ ਹੈ ਨਸ਼ਾ ਛਡਾਊ ਕਿਹੜਾ, ਇਹਦਾ ਨਸ਼ਾ ਵਧਾਊ ਹੈ।
ਇਹ ਉਹ ਖੋਲਿਆ ਤੇ ਇਹ ਨਸ਼ਾ ਛਡਾਊ, ਇਹ ਨਸ਼ਾ ਛਡਾਊ ਨਹੀਂ, ਨਸ਼ਾ ਲਗਾਊ ਹੈ।
ਕਿਹੜਾ ਪਿੰਡ ਹੈ ਜੀ?
ਲਹਿਰਾ ਜੀ।
ਲਹਿਰਾ। ਇਹ ਜੀਭ ਥੱਲੇ ਵਾਲੀ ਗੋਲੀ ਲੈਣ ਆਉਂਦੇ ਹੋ? ਠੀਕ ਹੈ। ਕਿੰਨਾ ਚਿਰ ਹੋ ਗਿਆ ਖਾਂਦਿਆਂ ਨੂੰ?
ਸਾਨੂੰ 4 ਸਾਲ ਹੋ ਗਏ।
ਇਹ ਛੱਡਤੀ ਫਿਰ? ਘਟਿਆ ਕੁਛ?
ਨਾ, ਵੱਧਦੀ ਹੈ, ਘਟਦੀ
ਘਟੀ ਨਹੀਂ? ਨਾਲੇ ਕਹਿੰਦੇ ਨਸ਼ਾ ਛਡਾਉਣ ਵਾਸਤੇ ਇਹ।
ਨਾ, ਨਾ।
ਹਾਂ।
ਨਸ਼ਾ ਲਾਉਣ ਵਾਸਤੇ।
ਅੱਛਾ।
ਪਤਾ ਨਹੀਂ ਪਾਈ ਕੀ ਹੈ, ਜੇ ਕਿਤੇ ਨਾ ਮਿਲੇ ਭੁੱਕੀ ਖਾ ਲਓ, ਫੀਮ ਖਾ ਲਓ, ਉਹਦਾ ਨਸ਼ੇ ਹੀ ਨਹੀਂ ਆਉਂਦਾ।
ਹੋਰ ਚੀਜ਼ ਕੰਮੇ ਨਹੀਂ ਕਰਦੀ ਕੋਈ?
ਕੰਮੇ ਨਹੀਂ ਕਰਦੀ।
ਆ ਗੋਲੀ ਵੀ ਨਹੀਂ ਛੱਡੀ ਜਾਂਦੀ?
ਨਾ ਜੀ, ਰਾਮ ਰਾਮ, ਗੋਲੀ ਛੱਡ ਕੇ ਤਾਂ ਲੱਤਾਂ ਮਾਰਨਗੇ।
ਲੱਤਾਂ ਮਾਰਨਗੇ। ਕਿੰਨਾ ਚਿਰ ਹੋ ਗਿਆ ਤੁਹਾਨੂੰ ਗੋਲੀ ਖਾਂਦੇ ਨੂੰ?
ਸਾਨੂੰ ਘੱਟੋ ਘੱਟ 2.5 ਸਾਲ ਹੋ ਗਏ, ਜਦੋਂ ਦੀਆਂ ਚੱਲੀਆਂ ਨੇ ਉਦੋਂ ਦੀ ਖਾਂਦੇ ਆ।
ਜਮੀ ਨਹੀਂ ਛੱਡਿਆ ਨਸ਼ਾ?
ਨਾ।
ਇਹ ਉਹ ਖੋਲਿਆ ਤੇ ਇਹ ਨਸ਼ਾ ਛਡਾਊ, ਇਹ ਨਸ਼ਾ ਛਡਾਊ ਨਹੀਂ, ਨਸ਼ਾ ਲਗਾਊ ਹੈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਖਾਂਦਿਆਂ ਨੂੰ?
ਸਾਨੂੰ 4 ਸਾਲ ਹੋ ਗਏ ਜੀ।
ਨਾਲੇ ਕਹਿੰਦੇ ਛਡਾ ਦਿੰਦੀਆਂ ਨੇ, ਨਸ਼ਾ ਛਡਾਇਆ ਨਹੀਂ?
ਆਹ ਨਸ਼ਾ ਤਾਂ ਵੱਧਦਾ ਜੀ। ਮੈਂ ਅੱਧੀ ਗੋਲੀ ਖਾਂਦਾ ਸੀ, ਮੈਂ ਡੇਢ ਗੋਲੀ ਖਾਣ ਲੱਗ ਗਿਆ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਸੀਗੇ ਲਹਿਰੇ ਗਾਗੇ ਸਰਕਾਰੀ ਹਸਪਤਾਲ ਦੇ ਵਿੱਚ। ਜਿਹੜੇ ਸਾਡੇ ਬਜ਼ੁਰਗ ਨੌਜਵਾਨ, ਹੁਣ ਤਾਂ ਥੋੜੇ ਹੀ ਨੇ, ਦਰਜਨਾਂ 'ਚ ਨੇ, ਨਹੀਂ ਸਵੇਰੇ ਵੇਲੇ ਤਾਂ ਹਜ਼ਾਰਾਂ ਹੁੰਦੇ ਨੇ, ਹਜ਼ਾਰਾਂ ਨੌਜਵਾਨ ਬਜ਼ੁਰਗ ਜਿਹੜੇ ਜੀਭ ਵਾਲੀਆਂ ਗੋਲੀਆਂ ਲੈਣ ਆਉਂਦੇ ਨੇ। ਕਿਹੜੀਆਂ ਗੋਲੀਆਂ ਜੀ?
ਜੀਭ ਵਾਲੀਆਂ।
ਜੀਭ ਥੱਲੇ ਵਾਲੀਆਂ।
ਹਾਂ।
ਠੀਕ। ਨਹੀਂ, ਇਹ ਕਿੰਨਾ ਚਿਰ ਹੋ ਗਿਆ ਖਾਂਦਿਆਂ ਨੂੰ ਤੁਹਾਨੂੰ?
2 ਸਾਲ।
ਫਿਰ ਨਸ਼ਾ ਛਡਾਇਆ ਇਹਨਾਂ ਨੇ?
ਨਾ ਜੀ।
ਹੈਂ ਜੀ?
ਵਧਾਇਆ ਹੈ।
ਅੱਛਾ, ਵਧਾਤਾ।
ਵਧਾਤਾ।
ਅਸੀਂ ਆਨੇ ਉਰੇ ਬਹਿੰਦੇ ਹਾਂ।
ਹਾਂ।
ਪੁਲਿਸ ਵਾਲੇ ਕਹਿੰਦੇ ਨੇ ਲੈ ਕੇ ਡੰਡਾ ਮਾਰਦੇ ਨੇ, ਕਹਿੰਦੇ ਨੇ ਬਾਹਰ ਨਿਕਲੋ। ਨਾ ਇਹ ਦੇਖਣ ਵੀ ਦਾੜ੍ਹੀ ਵਾਲਾ ਕਿ ਬੁੜਾ ਕਿ ਠੇਰਾ।
ਕਿੰਨਵੇਂ ਦਿਨ ਆਉਂਦੇ ਹੋ? ਅੱਠਵੇਂ ਦਿਨ ਆਉਂਦੇ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਵੀ ਇਹ ਹੈਰਾਨਗੀ ਹੋ ਰਹੀ ਸਾਡੀ ਜਿਹੜੀ।
ਮੰਗ ਕਰਦੇ ਹਾਂ।
ਹੈਂ ਜੀ?
ਪੋਸਤ ਬੀਜਣਾ ਚਾਹੀਦਾ ਜੀ, ਇੱਕ ਘਰ ਨੂੰ ਦੋ ਵਿਸਵੇ ਹੋਣੇ ਚਾਹੀਦੇ ਨੇ।
ਇਹ ਹੱਥ ਬੰਨ੍ਹ ਕੇ ਬੇਨਤੀ ਵੀ ਦਵਾਈ ਉਰੇ ਪੈਣੀ ਚਾਹੀਦੀ ਹੈ, ਸਾਨੂੰ ਬਹੁਤ ਪਰੇਸ਼ਾਨ ਹੈ।
ਪਰੇਸ਼ਾਨ ਹੋ ਪੂਰੇ?
ਬਹੁਤ ਜੀ। ਕੋਈ
ਇਹ ਕਹਿੰਦੇ ਸਾਡੀ ਦਵਾਈ ਇੱਥੇ ਪੈਣੀ ਚਾਹੀਦੀ ਹੈ ਜੀ, ਸਾਨੂੰ ਰੋਜ਼ ਭਕਾਈ ਹੁੰਦੀ ਸਾਡੀ, ਸਾਨੂੰ ਕੰਮ ਛੱਡਣੇ ਪੈਂਦੇ ਨੇ ਜੀ। ਇਹ ਸਾਨੂੰ ਦੋ ਗੋਲੀਆਂ ਦੇ ਕੇ ਤੋਰ ਦਿੰਦੇ ਨੇ ਜੀ। ਸਾਨੂੰ ਬਹੁਤ ਔਖਾ ਹੋਇਆ ਜੀ ਕੰਮ ਕਾਰ ਛੱਡ ਕੇ ਜੀ।
ਆਪਣਾ ਕਿਹੜਾ ਪਿੰਡ ਹੈ?
ਲਹਿਰੇ ਗਾਗਾ ਜੀ।
ਅੱਛਾ, ਕੀ ਕੰਮ ਕਰਦੇ ਹੋ?
ਅਸੀਂ ਗੱਡੀ ਚਲਾਉਣਾ, ਮੈਂ ਡਰਾਈਵਰ ਹਾਂ ਜੀ।
ਡਰਾਈਵਰ ਆ, ਫਿਰ ਤੇਰਾ ਕੰਮ ਡਰਾਈਵਰੀ ਦਾ ਰੁਕ ਜਾਂਦਾ ਹੋਊ?
ਹਾਂ ਜੀ, ਹਾਂ, ਰੁਕ, ਦਿਹਾੜੀ ਮਰ ਜਾਂਦੀ ਹੈ ਜੀ।
ਇਹ ਨਸ਼ਾ ਵਧਾਊ ਹੈ ਜੀ ਇਹ ਤਾਂ।
ਸਾਰਾ ਸਿਸਟਮ ਹੀ ਉਲਟਾ ਹੈ। ਇਹ ਉਹ ਖੋਲਿਆ ਤੇ ਇਹ ਨਸ਼ਾ ਛਡਾਊ, ਇਹ ਨਸ਼ਾ ਛਡਾਊ ਨਹੀਂ, ਨਸ਼ਾ ਲਗਾਊ ਹੈ।
ਹਾਂਜੀ।
ਫੀਮ ਦੇ ਕਰ ਦੇਣ, ਭੁੱਕੀ ਦੇ ਕਰ ਦੇਣ ਠੇਕੇ।
ਠੇਕੇ।
ਅਸੀਂ ਕਾਹਨੂੰ ਉਰੇ ਆ ਰੋਲੀਏ।
ਆ ਗੋਲੀਆਂ ਨਾਲ ਤਾਂ ਚੰਗਾ।
ਅੱਜ 700 ਰੁਪਏ ਦਾ ਮਿਸਤਰੀ ਹਾਂ ਮੈਂ, 750 ਦਾ।
ਅੱਛਾ, ਮਿਸਤਰੀ, ਇੱਕ ਮਿੰਟ ਬਾਈ।
ਜਿਹੜਾ ਮੈਂ ਉਰੇ ਬੈਠੇ ਆ ਦੋ ਗੋਲੀਆਂ ਪਿੱਛੇ।
ਦਿੰਦੇ ਨੇ ਜੀ, ਦੋ ਗੋਲੀਆਂ ਦਿੰਦੇ ਨੇ।
ਰੋਜ਼?
ਹਾਂ, ਨਾ ਕੋਈ ਬੰਦਾ ਕੰਮ ਕਰਨ ਜੋਗਾ ਨਾ ਕਾਸੇ ਜੋਗਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਖਾਂਦਿਆਂ ਨੂੰ? ਕਿਹੜਾ ਪਿੰਡ ਆਪਣਾ? ਜਮਾਰ ਵਾਲੇ ਤੋਂ ਆਉਂਦੇ ਹੋ? ਰੋਜ਼ ਆਉਂਦੇ ਹੋ?
ਅੱਠਵੇਂ ਦਿਨ।
ਜੀ ਆ, ਅਸੀਂ ਸੰਗਰੂਰ ਭੱਜਦੇ ਆ।
ਫਿਰ ਸੰਗਰੂਰ ਵੀ 40 ਕਿਲੋ, 50 ਕਿਲੋਮੀਟਰ ਹੈ।
ਹੋਰ ਜੀ, 200 ਰੁਪਏ ਲੱਗੇ ਦਾ ਕਿਰਾਏ ਦਾ।
ਆਹੀ ਇਹ ਗੋਲੀਆਂ ਨੇ ਔਰ ਸਾਨੂੰ ਸੰਗਰੂਰ ਜਾਂਦੇ ਹਾਂ, 200 ਰੁਪਏ ਕਿਰਾਏ ਦਾ ਲੱਗ ਜਾਂਦਾ ਹੈ। ਦੇ ਕੇ 2 ਹਫ਼ਤੇ ਕਹਿੰਦੇ ਨੇ ਹੋ ਗਈਆਂ ਪੂਰੀਆਂ, ਉਹ 2 ਹਫ਼ਤੇ ਨੇ ਆਪ ਹੜੱਪ ਕਰ ਜਾਂਦੇ ਨੇ।
ਪਟਾਲ ਤੋਂ ਆਓ ਬਈ, ਮੈਨੂੰ ਮਹੀਨਾ ਹੋ ਗਿਆ ਪਿਆ ਨੂੰ।
ਹਾਂ।
ਕੱਲ ਕਹਿਣ ਵਾਲੇ ਕੱਲ ਨੂੰ ਤਾਂ ਤੇਰੀ ਹਫਤੇ ਪਾ ਦਾਂਗੇ, ਅੱਜ ਫਿਰ
ਗੋਲੀਆਂ ਸੰਗਰੂਰ ਲੈਣ।
ਫਿਰ ਦੋ ਗੋਲੀਆਂ ਰੋਜ਼ ਲੈਣਾ ਤਾਂ ਭਟਾਲ ਤੋਂ ਯਾਰ, ਇਹ ਦੇਖੋ ਬਜ਼ੁਰਗ ਯਾਰ, ਕਈ ਹਾਲਾਤ ਹੋ ਗਏ ਸਾਡੇ ਬਜ਼ੁਰਗਾਂ ਦੇ।
ਨੇ ਘਟਾਉਣਾ ਸੀ।
ਹਾਂ।
ਕਿੱਥੇ ਵਧਾ ਰਹੇ ਨੇ ਹੁਣ ਇਹ?
ਕਿੰਨਾ ਚਿਰ ਹੋ ਗਿਆ ਤੁਹਾਨੂੰ ਗੋਲੀ ਖਾਂਦੇ ਨੂੰ?
ਸਾਨੂੰ ਘੱਟੋ ਘੱਟ 2.5 ਸਾਲ ਹੋ ਗਏ, ਜਦੋਂ ਦੀਆਂ ਚੱਲੀਆਂ ਨੇ ਉਦੋਂ ਦੀ ਖਾਂਦੇ ਆ।
ਜੇ ਨਾ ਖਾਵੇ, ਨਾ ਨੀਂਦ ਆਵੇ, ਲੱਤਾਂ ਬਾਹਾਂ
ਜਵਾਕ ਵੀ ਨਹੀਂ ਚੰਗੇ ਲੱਗਦੇ ਜੀ।
ਹੈਂ ਜੀ?
ਜਵਾਕ ਵੀ ਨਹੀਂ ਚੰਗੇ ਲੱਗਦੇ ਹਾਂ, ਜੇ ਜਵਾਕ ਰੌਲਾ ਪੈਣਗੇ, ਮਾਰ ਕੇ ਕੰਨ ਤੇ ਮਾਰ ਕੇ ਪਰਾਂ ਟੱਕਰ ਦੀਏ।
ਜੇ ਨਾ ਖਾਓ।
ਚੰਗਾ ਹੀ ਨਹੀਂ ਲੱਗਦਾ ਕੁਛ, ਨਾ ਟੱਬਰ ਚੰਗਾ ਲੱਗੇ।
ਭੁੱਕੀ ਦਾ ਠੇਕਾ ਕਰ ਦੇਣ ਜੇ ਫੀਮ ਵੇਚਿਆ ਕਰੇ ਗਵਰਨਮੈਂਟ, ਕਾਹਨੂੰ ਪਕਾਈ ਕਰੇ।
ਫੀਮ ਦੇ ਕਰਦਾ ਨਾ, ਭੁੱਕੀ ਦੇ ਕਰਦਾ ਠੇਕੇ।
ਠੇਕੇ।
ਅਸੀਂ ਕਾਹਨੂੰ ਉਰੇ ਆ ਰੋਲੀਏ, ਆ ਉਰੇ ਬੈਠੇ ਆ ਦੋ ਗੋਲੀਆਂ ਪਿੱਛੇ।
750 ਦੀ ਦਿਹਾੜੀ ਮਿਸਤਰੀ ਹੋ ਤੁਸੀਂ? ਲੈ ਰਹੇ ਆਪਣਾ?
ਨਾ, ਮੇਰਾ ਪਿੰਡ ਰੋੜੇ ਵਾਲਾ ਜੀ।
ਅੱਛਾ, ਰੋੜੇ ਵਾਲ ਤੋਂ ਆਉਣੇ ਹੋ ਦੋ ਗੋਲੀਆਂ ਲੈਣ?
ਹਾਂ, ਨਾ, ਹਫਤੇ ਬਾਅਦ ਆਉਂਦੇ ਆ ਜੀ।
ਹਫਤੇ ਬਾਅਦ ਆਉਣੇ ਹੋ। ਫਿਰ ਇੱਕ ਗੋਲੀ ਨਾਲ ਸਰਦਾ ਕਿ ਦੋ ਨਾਲ?
ਦੋ ਗੋਲੀਆਂ ਨੇ ਜੀ।
ਰੋਜ਼ ਦੀਆਂ?
ਇਹ ਰੋਜ਼ ਦੀ ਡੋਜ਼ ਦਿੰਦੇ ਨੇ ਜੀ, ਦੋ ਗੋਲੀਆਂ ਦਿੰਦੇ ਨੇ।
ਰੋਜ਼?
ਹਾਂ, ਨਾ ਕੋਈ ਬੰਦਾ ਕੰਮ ਕਰਨ ਜੋਗਾ ਨਾ ਕਾਸੇ ਜੋਗਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਖਾਂਦਿਆਂ ਨੂੰ? ਕਿੰਨਾ ਚਿਰ ਹੋ ਗਿਆ ਤੁਹਾਨੂੰ ਖਾਂਦਿਆਂ ਨੂੰ?
ਹੈ?
ਕਿੰਨਾ ਚਿਰ ਹੋ ਗਿਆ?
ਹੋ ਗਿਆ ਤਾਂ ਹੁਣ ਤਾਂ ਬਥੇਰਾ ਚਿਰ ਹੋ ਗਿਆ ਖਾਂਦਿਆਂ ਨੂੰ ਤਾਂ।
ਫਿਰ ਛੱਡੀ ਨਹੀਂ ਗਈ?
ਨਹੀਂ, ਛੱਡੀ ਨਹੀਂ।
ਦੇ ਹਿਸਾਬ ਨਾਲ ਆਜੂ ਨੌਜਵਾਨ ਵੱਧ ਨੇ ਅਜੇ ਬੁੜਿਆਂ ਨਾਲੋਂ।
ਨੌਜਵਾਨ ਵੱਧ ਨੇ। ਤੁਸੀਂ ਯੂਨੀਅਨ ਦੇ ਨੁਮਾਇੰਦੇ ਲੱਗਦੇ ਹੋ, ਤੁਸੀਂ ਨਹੀਂ ਕੋਈ ਮੁੱਦਾ ਉਠਾਇਆ ਇਹ?
ਕੀ ਠਾਈ ਇਹਨਾਂ ਦਾ?
ਹੈ?
ਇਹ ਤਾਂ ਕਹਿੰਦੇ ਸੰਗਰੂਰੋਂ ਪਵਾ ਕੇ ਲਿਆ ਕਰੋ ਸਾਤੋਂ।
ਹੁਣ ਸੰਗਰੂਰ ਕਿੱਥੇ ਜਾਣਾ ਔਖਾ ਹੈ।
ਇਹ ਸਾਰੀਆਂ ਜਥੇਬੰਦੀਆਂ ਕਹਿੰਦੇ, ਜਥੇਬੰਦੀਆਂ ਵਾਲੀਆਂ ਹੋ ਰਹੀਆਂ ਨੇ।
ਹਾਂ, ਸਾਰੀਆਂ ਨਹੀਂ ਲੜ, ਇਕੱਠ ਮੁੱਠ ਇੱਕ ਮੁੱਠ ਹੋ ਕੇ ਨਹੀਂ ਲੜਦੀਆਂ।
ਸਾਨੂੰ ਇੱਕ ਤਾਂ ਬੁੜੇ ਬੰਦਿਆਂ ਸੰਗਰੂਰ ਜਾਣਾ ਪੈਂਦਾ ਹੈਗਾ। ਇੱਥੇ ਜੀ ਹਫਤੇ 'ਚ ਪਹਿਲਾਂ 6 ਦਿਨ ਪਾਉਂਦੇ ਤੇ ਹੁਣ 2 ਦਿਨ ਹੀ ਕਰਤੇ।
ਅੱਛਾ।
ਜੇ ਇੱਕ ਦਿਨ ਟੱਪ ਜੇ ਉਰੇ ਰੋਜ਼ ਆਉਣਾ ਪੈਂਦਾ ਹੈ। 50 ਰੁਪਈਆਂ ਦਾ ਤੇਲ ਫੂਕਣਾ ਪੈਂਦਾ ਹੈਗਾ, 50 ਰੁਪਈਆਂ ਦੀਆਂ ਦੋ ਗੋਲੀਆਂ ਆਉਂਦੀਆਂ ਨੇ।
ਕਿਹੜਾ ਪਿੰਡ ਆਪਣਾ?
ਖੋਖਰ ਹੈਗਾ ਸਾਡਾ।
ਤਾਂ ਫਿਰ ਆਉਣਾ ਜਾਣੀ ਬਹੁਤ ਔਖਾ ਹੈ ਜੀ।
ਦੋ ਮੋਟਰਸਾਈਕਲ ਤੇ ਆਉਣਾ, ਕਦੇ ਬੱਸਾਂ ਗੱਡੀਆਂ, ਬੱਸਾਂ ਆਉਂਦੀਆਂ ਨਹੀਂ ਹਨ ਨਾ ਗੱਡੀ।
ਆਹ ਦੇਖ ਲਓ ਯਾਰ, ਕੀ ਗੋਲੀਆਂ ਨੇ ਨਾਸ ਮਾਰਤੇ। ਲੀਟਰ ਦੁੱਧ ਚਾਹੀਦਾ ਇਹਨਾਂ ਨੂੰ ਰੋਜ਼।
ਇਹ ਗੋਲੀਆਂ ਉਰੇ ਪੈਣੀਆਂ ਚਾਹੀਦੀਆਂ ਨੇ ਜੀ, ਨੈੱਟ ਦਾ ਇੱਕ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਖਾਂਦਿਆਂ ਨੂੰ?
ਸਾਨੂੰ 4 ਸਾਲ ਹੋ ਗਏ ਜੀ।
ਨਾਲੇ ਕਹਿੰਦੇ ਛਡਾ ਦਿੰਦੀਆਂ ਨੇ, ਨਸ਼ਾ ਛਡਾਇਆ ਨਹੀਂ?
ਆਹ ਨਸ਼ਾ ਤਾਂ ਵੱਧਦਾ ਹੈ ਜੀ। ਮੈਂ ਅੱਧੀ ਗੋਲੀ ਖਾਂਦਾ ਸੀ, ਮੈਂ ਡੇਢ ਗੋਲੀ ਖਾਣ ਲੱਗ ਗਿਆ।
ਅੱਛਾ।